ਗਿਲਾ ਕੀਤਾ ਭਾਰਤ ਸਰਕਾਰ ਨੂੰ ਵੀ ਦੇਸ਼ ਤਾਂ ਆਜ਼ਾਦ ਹੋ ਗਿਆ, ਦੇਸ਼ ਦੀ ਠੋਸ ਖੇਤੀ ਨੀਤੀ ਕਿਉਂ ਨਹੀਂ ਬਣੀ, ਅਸੀਂ ਖੁਦਕਸ਼ੀਆਂ ਕਿਉਂ ਕਰ ਰਹੇ ਹਾਂ ਅਨਾਜ ਪੈਦਾ ਕਰਨ ਵਾਲੇ। ਜੋ ਉਹਨਾਂ ਨੇ ਆਪਣੇ ਚੋਣ ਮਨੋਰਥ ਪੱਤਰ ਵਿੱਚ ਵਾਅਦਾ ਕੀਤਾ ਮੋਦੀ ਸਰਕਾਰ ਨੇ, ਬੀਜੇਪੀ ਨੇ, ਕਿਸਾਨ ਭਾਈਓ ਹਮਾਰੇ ਸੇ ਲੈ ਕੇ ਆਓ, ਜਿਹੜਾ ਸੋਨੀਆ ਨੇ ਕੰਮ ਨਹੀਂ ਕਰਾ ਹਮ ਕਰੇਂਗੇ। Dallewal ਸਾਹਿਬ, ਮੈਂ Leader ਬੜੇ ਪੈਦਾ ਕੀਤੇ ਨੇ। ਫੱਗੋਵਾਲ ਸਾਹਿਬ, ਤੁਹਾਨੂੰ ਮੈਨੂੰ ਜਾਣਦੇ ਹੋ, ਮੈਂ Leader ਬਹੁਤ ਪੈਦਾ ਕੀਤੇ ਨੇ, ਕਿਸਾਨ Leader ਪੈਦਾ ਕੀਤੇ ਨੇ, ਰਾਜਨੀਤੀ ਨਹੀਂ ਕੀਤੇ। ਜੇ ਕੋਈ ਦਰਦ ਬੰਦਾ ਹੈ, ਭਾਵੇਂ ਉਹ ਕਿਤੇ ਵੀ ਕਿਸੇ ਮਹਿਕਮੇ 'ਚ ਗਿਆ, ਕਿਸੇ ਮੀਡੀਆ 'ਚ ਗਿਆ, ਉਹ ਸਾਡਾ ਦਰਦ ਸਮਝਦਾ ਹੈ, ਸਾਡੇ ਵਿੱਚੋਂ ਹੈ ਤੂੰ। ਬਹੁਤ ਵੱਡਾ Dallewal ਸਾਹਿਬ ਤੇ ਮੇਰਾ ਭਰੋਸਾ ਨਹੀਂ, ਦੁਨੀਆ ਦੇ ਲੋਕਾਂ ਨੂੰ ਬੱਝ ਗਿਆ। ਸਾਡਾ ਵਿਸ਼ਵਾਸ ਲੀਡਰਾਂ ਦਾ ਗਵਾ ਚੁੱਕਾ ਸੀ ਮੋਰਚੇ ਤੋਂ ਪਿੱਛੇ। ਅੱਜ ਇਹ ਵਿਸ਼ਵਾਸ ਮੈਂ ਵੀ ਮੰਨਦਾ ਸੀ ਐਡਾ ਵੱਡਾ ਮੋਰਚਾ ਦਿੱਲੀ ਤੋਂ ਬਾਅਦ ਨਹੀਂ ਲੱਗ ਸਕਦਾ, ਉਹ ਮੋਰਚਾ ਅੱਜ ਉਹ ਤੋਂ ਕਦਮ ਅੱਗੇ ਚਲਾ ਗਿਆ।
ਕਹਿੰਦੇ ਵੀ Leader ਲੋਕਾਂ ਦੇ ਪੁੱਤ ਮਰਵਾ ਦਿੰਦੇ ਨੇ, ਆਪਦੀ ਵਾਰੀ ਲੁਕ ਜਾਂਦੇ ਨੇ। ਕੀ ਉਹ ਗੱਲ ਸਾਬਤ ਹੋ ਕਰਤੀ Dallewal?
ਮੈਂ ਭੁੱਖਮਰੀ ਦੇ ਉਲਟਾਂ, ਪਰ ਮੈਨੂੰ Dallewal ਸਾਹਿਬ ਨੇ ਹਰਾ ਲਿਆ।
ਜਿਹੜੇ ਕਿਸਾਨ Leader ਹਜੇ ਵੀ ਘਰਾਂ 'ਚ ਬੈਠੇ ਨੇ, Dallewal ਸਾਹਿਬ ਦੀ ਵਿਰੋਧਤਾ ਕਰ ਰਹੇ ਨੇ, ਕਿਤੇ ਨਾ ਕਿਤੇ ਕਹਿੰਦੇ ਨੇ ਅਸੀਂ ਰਾਜਨੀਤੀ ਤੋਂ ਪਰੇ ਹਾਂ, ਪਰ ਰਾਜਨੀਤੀ ਉਹਨਾਂ 'ਚ ਆਮ ਰਾਜਨੇਤਾ ਨਾਲੋਂ ਵੱਧ ਨਹੀਂ ਲੱਗਦੀ।
ਨਹੀਂ, ਸਾਨੂੰ ਆਹ ਅੰਦੋਲਨ ਨਾਲ Dallewal ਸਾਹਿਬ ਨੂੰ ਬਹਿਣਾ ਪੈਣਾ ਸੀ। ਜਦੋਂ ਅਸੀਂ ਹੈਂਕੜਬਾਜ਼ ਪ੍ਰਧਾਨ ਮੰਤਰੀ ਨੂੰ ਇਹਨਾਂ ਯੋਧਿਆਂ ਦੇ ਸਿਦਕ ਸਦਕਾ ਹਰਾ ਕੇ ਆਏ ਸੀ, ਜੇ ਅਸੀਂ ਉਹ ਗੰਦੀ ਸਿਆਸਤ ਵਾਲੇ ਨਾ ਵੱਧਦੇ, ਇੱਕੋ ਇੱਕ Dallewal ਤੇ ਸਤਨਾਮ ਸਿੰਘ ਬਹਿਰੂ ਸੀ ਰੋਕ ਰਿਹਾ ਸੀ, ਇੱਧਰ ਨਾ ਜਾਓ, ਇਹ ਹਾਲੇ ਆਪਣਾ ਕਾਜ ਅਧੂਰਾ ਹੈ, ਆਪਾਂ ਆਰਥਿਕ ਆਜ਼ਾਦੀ ਲੈ ਕੇ ਦੇਣੀ ਇਹਨਾਂ ਲੋਕਾਂ ਨੂੰ। ਬੇਈਮਾਨ ਸਰਕਾਰਾਂ ਨੇ ਭਾਵੇਂ ਲਿਖਤੀ ਸਮਝੌਤਾ ਇਹਨਾਂ ਨੇ ਕਰ ਲਿਆ, ਇਹਨਾਂ ਨੇ ਮੁੱਕਰਨਾ ਤੇ ਸਾਡੇ ਤੇ ਕੋਈ ਐਸਾ ਦੋਸ਼ ਲਾਏਗਾ ਮੋਦੀ, ਉਹ ਲਾਤਾ ਜਦੋਂ ਇੱਥੇ ਅਸੀਂ ਗੁੱਲ ਖਿੜਾਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਸਾਡੇ ਨਾਲ ਬਾਪੂ ਜੁੜੇ ਹੋਏ ਨੇ, ਬਾਪੂ ਸਤਨਾਮ ਸਿੰਘ ਬਹਿਰੂ, ਜਿਹੜੇ ਕਿ ਸਵਾਮੀਨਾਥਨ ਰਿਪੋਰਟ ਦੇ ਉੱਤੇ ਬੜੀ ਜੱਦੋ-ਜਹਿਦ ਪਹਿਲਾਂ ਕੀਤੀ ਆ। ਕੱਲ ਚਰਨਜੀਤ ਸਿੰਘ ਚੰਨੀ ਆਏ, ਬਹਿਰੂ ਸਾਹਿਬ ਨਾਲ ਕਰਦੇ ਆ ਗੱਲ। ਬਹਿਰੂ ਸਾਹਿਬ, ਕੀ ਸੀ ਸਵਾਮੀਨਾਥਨ ਰਿਪੋਰਟ? ਲੋਕਾਂ ਨੂੰ ਹਜੇ ਤੱਕ ਪਤਾ ਨਹੀਂ ਲੱਗਿਆ, ਭੱਬਲ ਭੂਸੇ ਪਏ।
ਨਹੀਂ, ਦੇਸ਼ ਦੀ ਆਜ਼ਾਦੀ ਤੋਂ ਪਿੱਛੋਂ ਸਰ ਛੋਟੂ ਰਾਮ ਪਹਿਲੋਂ ਅੰਗਰੇਜ਼ ਹਕੂਮਤ ਵਿੱਚ ਹੋਇਆ, ਉਸ ਤੋਂ ਆਜ਼ਾਦ ਹੋ ਗਿਆ ਭਾਰਤ। ਭਾਰਤ ਆਜ਼ਾਦ ਦੇ ਵਿੱਚ ਸਵਾਮੀਨਾਥਨ ਇੱਕ ਐਸਾ ਇਨਸਾਨ ਮਿਲਿਆ ਦੇਸ਼ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਪੂਰੇ ਦੇਸ਼ ਦੇ ਵਾਸੀਆਂ ਨੂੰ। ਉਹ ਦੁਨੀਆ ਦਾ ਆਰਥਿਕ ਵਿਗਿਆਨੀ ਮੰਨਿਆ ਪਰਵੰਨਿਆ ਬੰਦਾ ਹੈ। ਜਦੋਂ ਬਹੁਤ ਵੱਡੀਆਂ ਆਰਥਿਕ ਤੰਗੀਆਂ ਕਾਰਨ ਕਿਸਾਨ ਖੁਦਕਸ਼ੀਆਂ ਕਰਨ ਲੱਗੇ, ਦੱਖਣੀ ਭਾਰਤ ਤੋਂ ਸ਼ੁਰੂ ਹੋਇਆ, ਮਹਾਰਾਸ਼ਟਰ ਤੋਂ, ਤਾਂ ਫਿਰ ਅਸੀਂ ਲੋਕਾਂ ਨੇ ਗਿਲਾ ਕੀਤਾ ਭਾਰਤ ਸਰਕਾਰ ਨੂੰ ਵੀ ਦੇਸ਼ ਤਾਂ ਆਜ਼ਾਦ ਹੋ ਗਿਆ, ਦੇਸ਼ ਦੀ ਠੋਸ ਖੇਤੀ ਨੀਤੀ ਕਿਉਂ ਨਹੀਂ ਬਣੀ, ਅਸੀਂ ਖੁਦਕੁਸ਼ੀਆਂ ਕਿਉਂ ਕਰ ਰਹੇ ਹਾਂ ਅਨਾਜ ਪੈਦਾ ਕਰਨ ਵਾਲੇ। ਤੇ ਸਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ ਡਾਕਟਰ ਮਨਮੋਹਨ ਸਿੰਘ ਨੇ 2004 ਵਿੱਚ ਇੱਕ ਕਮਿਸ਼ਨ ਬਣਾਇਆ ਸੀ। ਉਹਦੇ 4 ਮੈਂਬਰ ਹੋਰ ਸੀ, ਪਰ ਇਹ ਮੁਖੀ ਸੀ MS Swaminathan. ਉਹ ਸਵਾਮੀਨਾਥਨ ਨੇ ਸਰ ਛੋਟੂ ਰਾਮ ਤੋਂ ਪਿੱਛੋਂ ਇਮਾਨਦਾਰੀ ਨਾਲ ਉਹ ਖੇਤਾਂ ਵਿੱਚ ਗਿਆ ਹੈ, ਉਹ ਯੂਨੀਵਰਸਿਟੀ ਦੇ ਮਾਹਿਰਾਂ ਕੋਲ ਗਿਆ ਹੈ, ਕਿੰਨਾ ਘਾਟਾ ਪਿਆ ਹੈ, ਕਿੰਨਾ ਇੱਕ ਕੁਆਂਟਲ ਮੰਡੀ ਤੀਕਰ ਕਿਸਾਨ ਨੂੰ ਲਾਸ ਹੋ ਰਿਹਾ ਹੈ, ਖੇਤ ਦੀ ਖੇਤੀ ਨੀਤੀ ਕਿਉਂ ਨਹੀਂ ਬਣੀ, ਖੁਦਕੁਸ਼ੀਆਂ ਕਿਉਂ ਕਰ ਰਹੀਆਂ ਨੇ। ਉਹਨੇ 2 ਸਾਲ ਬਹੁਤ ਅਣਥੱਕ ਮਿਹਨਤ ਕਰਕੇ ਉਹਨੇ 2006 ਵਿੱਚ ਰਿਪੋਰਟ ਜਦੋਂ 5 ਜਿਲਦਾਂ ਵਿੱਚ, ਉਹ ਛੋਟੀ ਰਿਪੋਰਟ ਨਹੀਂ, 5 ਜਿਲਦਾਂ ਵਿੱਚ, ਕਿਉਂਕਿ ਮੈਂ ਉਹਦਾ ਪਟੀਸ਼ਨਰ ਹਾਂ, ਮੈਂ ਉਹਦੇ ਤੇ ਕੰਮ ਕੀਤਾ ਹੈ। ਉਹ ਲਿਖਦਾ ਹੈ ਵੀ ਬਹੁਤ ਦੇਰ ਹੋ ਗਈ, ਬਹੁਤ ਇਹਨਾਂ ਲੋਕਾਂ ਦਾ ਖੂਨ ਨਿਚੋੜ ਲਿਆ, ਹੁਣ ਇੱਕੋ ਇੱਕ ਹੱਲ ਹੈ, ਜੇ ਦੇਸ਼ ਨੂੰ ਕਿਸਾਨ ਨੂੰ ਬਚਾਉਣਾ ਹੈ ਤੇ ਬਹੁਤ ਦੇਰ ਹੋ ਗਈ, ਇਹਨੂੰ ਤੁਰੰਤ ਲਾਗੂ ਕਰੋ। ਹੋਣਾ ਤਾਂ ਇਹ ਚਾਹੀਦਾ ਸੀ ਕਾਂਗਰਸ ਪਾਰਟੀ ਨੇ ਉਹ ਕਮਿਸ਼ਨ ਬਣਾਇਆ, ਉਹਨੂੰ ਲਾਗੂ ਕਰਦੇ, ਪਰ ਉਹ ਲਾਗੂ ਕਰਨ ਦੀ ਬਜਾਏ ਫਿਰ ਉਹ ਜਿਹੜੀਆਂ ਇਹਨਾਂ ਨੂੰ ਆਦਤਾਂ ਹੁੰਦੀਆਂ ਠੰਡੇ ਬਸਤੇ ਚਲਾ ਗਿਆ। ਜਦੋਂ ਠੰਡੇ ਬਸਤੇ 'ਚ ਗਿਆ, ਕਿਸਾਨ ਜਥੇਬੰਦੀਆਂ ਹੋਰ ਵੀ ਲੜੀਆਂ, ਅਸੀਂ ਵੀ ਲੜੇ, ਜਦੋਂ ਕੋਈ ਪੇਸ਼ ਨਹੀਂ ਗਈ ਕਿਸਾਨ ਅੰਦੋਲਨ ਦੇ ਵਿੱਚ, ਤਾਂ ਫਿਰ ਮੈਂ 2011 ਵਿੱਚ ਬੀੜਾ ਚੁੱਕਿਆ, ਪ੍ਰਣ ਕੀਤਾ ਵੀ ਸਵਾਮੀਨਾਥਨ ਦੀ ਰਿਪੋਰਟ ਕਿੱਥੇ ਪਈ ਏ, ਬੜੀ ਡੂੰਘੀ ਪਈ ਸੀ, ਉਹ ਬੜੀਆਂ ਲੰਮੀਆਂ ਕਹਾਣੀਆਂ ਨੇ, ਆਪਾਂ ਇੰਨਾ ਲੰਮਾ ਨਹੀਂ ਕਰਨਾ। ਉਹਨੂੰ ਮੈਂ ਪ੍ਰਾਪਤ ਕੀਤਾ ਗੁਰੂ ਨਾਨਕ ਦੇਵ ਜੀ ਦੀ ਆਸ਼ੀਰਵਾਦ ਨਾਲ। ਉਹ ਕਿੱਥੇ ਪਈ ਸੀ, ਬੜਾ ਲੰਮਾ ਰੂਟ ਸੀ, ਉਹ ਪ੍ਰਾਪਤ ਹੋ ਗਈ। ਫਿਰ ਕਿੰਨੀਆਂ ਖੁਦਕਸ਼ੀਆਂ ਹੋਈਆਂ, ਕਿੰਨਾ ਅਰਬਾਂ ਖਰਬਾਂ ਦਾ ਘਾਟਾ ਹੋਇਆ, ਸਾਰੇ ਤੱਥ ਇਕੱਠੇ ਕਰਕੇ 8 ਮਹੀਨੇ ਮੈਂ ਲਾਏ। ਤੇ ਮਾਣਯੋਗ ਸੁਪਰੀਮ ਕੋਰਟ ਜਦੋਂ ਮੈਂ ਰੱਖਿਆ ਕੇਸ, ਉਹ ਤਿੰਨਾਂ ਜੱਜਾਂ ਨੇ ਸੁਣਿਆ, ਇੱਕ ਜੱਜ ਨੇ ਨਹੀਂ ਸੁਣਿਆ, ਉਹ ਮੁੱਖ ਜੱਜ ਨੇ ਸੁਣਿਆ, ਜਿਹੜਾ ਪ੍ਰਮੁੱਖ ਜੱਜ ਹੁੰਦਾ ਸੁਪਰੀਮ ਕੋਰਟ ਦਾ, ਉਹਨੇ ਸੁਣਿਆ ਤੇ ਉਹਨੇ ਮੇਰੀ ਬਹਿਸ ਤੋਂ ਬਗੈਰ ਹੀ ਦਸਤਾਵੇਜ਼ ਇੰਨਾ ਵੱਡਾ ਮੈਂ ਸਾਹਮਣੇ ਕੋਰਟ ਦੇ ਰੱਖਤਾ। ਉਹਨੇ ਨੋਟਿਸ ਕਰਕੇ ਭਾਰਤ ਸਰਕਾਰ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕਰਤਾ, ਇੱਥੇ ਜਵਾਬ ਦਿਓ ਭਈ ਤੁਸੀਂ ਆਪ ਕਮਿਸ਼ਨ ਬਣਾਇਆ, ਉਹਨੂੰ ਦੱਬਿਆ ਕਿਉਂ? ਚਲੋ ਭਾਰਤ ਸਰਕਾਰ ਦਾ ਜਵਾਬ ਆਇਆ, ਕੋਈ ਜਵਾਬ ਦੇ ਵਿੱਚ ਦਲੀਲ ਨਹੀਂ ਸੀ। ਉਹ ਚੱਲਦਾ ਚੱਲਦਾ ਇੰਨਾ ਉਹਨੂੰ ਮੈਂ ਹਾਈਲਾਈਟ ਕਰਤਾ ਦੂਜੇ ਸੂਬਿਆਂ 'ਚ ਜਾ ਕੇ, ਕਿਉਂਕਿ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਸਾਰੇ ਦੇਸ਼ ਦੀ ਕਿਸਾਨਾਂ ਦੀ ਜਥੇਬੰਦੀ ਹੈ। ਮੇਰਾ ਜਨਰਲ ਸੈਕਟਰੀ ਵੀ ਆਂਧਰਾ ਤੋਂ ਹੈ, ਹੈਦਰਾਬਾਦ ਬੈਠਾ ਹੈ। ਅਸੀਂ ਕੋਈ ਡੱਡਵਾਂ ਦਸੇਰੀ ਨਹੀਂ, ਪੜ੍ਹੇ ਲਿਖੇ ਬੰਦੇ ਵੀ ਹੈਗੇ ਨੇ, ਭਾਵੇਂ ਠੀਕ ਸਾਡੇ ਵਰਗੇ ਬਜ਼ੁਰਗ ਅਨਪੜ੍ਹ ਰਹਿ ਗਏ, ਪਰ ਪੜ੍ਹੇ ਲਿਖੇ ਇਹੋ ਜਿਹੀ ਪਨੀਰੀ ਸਾਡੇ ਨਾਲ ਆ ਗਈ। ਤੇ ਉਹ ਜਦੋਂ ਮੈਂ ਤੱਥ ਰੱਖਿਆ ਤੇ ਕੋਈ ਜਵਾਬ ਨਹੀਂ ਸੀ, ਤੇ ਫਿਰ ਰੌਲਾ ਇੰਨਾ ਪੈ ਗਿਆ, 2 ਸਾਲ 2014 ਵਿੱਚ ਆ ਗਿਆ। ਹੁਣ ਮੈਂ ਨੇੜੇ ਲਿਆਉਣਾ ਚਾਹਣਾ ਵਾਂ, ਜਿਹੜੀ ਇਸ ਅੰਦੋਲਨ ਨਾਲ ਗੱਲ ਮੈਂ ਜੋੜਨੀ ਚਾਹਣਾ ਮੈਂ। ਫਿਰ ਬੀਜੇਪੀ ਨੇ ਸੋਚਿਆ ਵੀ ਹੁਣ ਕਾਂਗਰਸ ਕਟਹਿਰੇ ਵਿੱਚ ਖੜੀ ਹੋ ਗਈ, ਵੀ 60-65% ਕਿਸਾਨ ਨੇ, ਉਹਨਾਂ ਦਾ ਜਿਹੜਾ ਦਸਤਾਵੇਜ਼ ਇਹਨਾਂ ਨੇ ਦੱਬ ਲਿਆ, ਹੁਣ ਆਪਾਂ ਕੋਈ ਪੱਤਾ ਖੇਡੋ। ਤੇ ਉਹਨਾਂ ਨੇ ਆਪਣੇ ਚੋਣ ਮਨੋਰਥ ਪੱਤਰ ਵਿੱਚ ਵਾਅਦਾ ਕੀਤਾ ਮੋਦੀ ਸਰਕਾਰ ਨੇ, ਬੀਜੇਪੀ ਨੇ, ਕਿਸਾਨ ਭਾਈਓ ਹਮਾਰੇ ਸੇ ਲੈ ਕੇ ਆਓ, ਜਿਹੜਾ ਸੋਨੀਆ ਨੇ ਕੰਮ ਨਹੀਂ ਕਰਾ ਹਮ ਕਰੇਂਗੇ।
ਦੇਸ਼ ਦੇ ਕਿਸਾਨਾਂ ਨੇ ਵੋਟਾਂ ਪਾਤੀਆਂ। ਮੈਂ ਆਪਣੇ ਵਕੀਲਾਂ ਨੂੰ ਜਾ ਕੇ ਕਿਹਾ ਵੀ ਹੁਣ ਕੰਮ ਆਪਣਾ ਸੌਖਾ ਹੋ ਗਿਆ, ਕਿਉਂਕਿ ਹੁਣ ਬੀਜੇਪੀ ਦੀ ਸਰਕਾਰ ਬਣ ਗਈ, ਪ੍ਰਧਾਨ ਮੰਤਰੀ ਬਣ ਗਿਆ ਤੇ ਹੁਣ ਆਪਣਾ ਥੋੜ੍ਹਾ ਜਿਹਾ ਪੱਖ ਮਜ਼ਬੂਤ ਹੋ ਗਿਆ, ਕਿਉਂਕਿ ਉਹਨਾਂ ਦਾ ਚੋਣ ਵਾਅਦਾ ਆ ਗਿਆ। ਤੇ ਮੇਰੇ ਵਕੀਲਾਂ ਨੇ ਕਿਹਾ ਜੇ ਉਹ ਹੈਗਾ ਤਾਂ ਲੈ ਕੇ ਆਓ। ਅਸੀਂ ਉਹ ਫਿਰ ਲੱਭਿਆ, ਮਿਲ ਗਿਆ। ਫਿਰ ਅਸੀਂ ਮਾਣਯੋਗ ਅਦਾਲਤ ਦੇ ਸਾਹਮਣੇ ਇੱਕ ਐਫੀਡੇਵਿਟ ਦਿੱਤਾ, ਮੈਂ ਦਿੱਤਾ ਵੀ ਇਹ ਜਿਹੜੀ ਰਿਟ ਨੰਬਰ ਇੰਨੇ ਆ, ਇਹਦੇ ਉੱਤੇ ਢੁਕਵਾਂ ਦਸਤਾਵੇਜ਼ ਸਾਨੂੰ ਹੱਥ ਲੱਗਾ ਹੈ, ਉਹ ਮਾਣਯੋਗ ਅਦਾਲਤ ਸਾਨੂੰ ਆਗਿਆ ਦੇਵੇ ਅਸੀਂ ਲਾ ਦਈਏ। ਅਸੀਂ ਕੋਰਟ ਫਾਈਲ ਉੱਤੇ ਲਾ ਦਿੱਤਾ। ਜਦੋਂ ਫਿਰ ਬਹਿਸ ਸ਼ੁਰੂ ਹੋਈ ਤੇ ਬਹਿਸ ਦੇ ਵਿੱਚ ਅਸੀਂ ਆਪਣੇ ਵਕੀਲਾਂ ਨੂੰ ਕਹੇ ਤਾਂ ਉੱਧਰੋਂ ਵੀ ਬੜੀ ਭਾਰਤ ਸਰਕਾਰ ਦੇ 4-5 ਵਕੀਲ ਸੀ, ਮੇਰੇ ਵੀ ਵਕੀਲ ਸੀ, ਤੇ ਮੇਰੇ ਵਕੀਲ ਨੇ ਕਿਹਾ ਮਾਣਯੋਗ ਅਦਾਲਤ ਇਹ ਤੇ ਬਹੁਤ ਵੱਡਾ ਦਸਤਾਵੇਜ਼, ਇਹ ਤਾਂ 10 ਦਿਨ ਲੱਗੇ ਰਹੋ, ਤੁਸੀਂ ਪੜ੍ਹ ਨਹੀਂ ਸਕਦੇ, ਤੁਸੀਂ ਪੇਜ ਨੰਬਰ ਇੰਨਾ ਇੰਨਾ ਪੜ੍ਹ ਲਓ, ਸਾਡੀ ਉਹਦੇ ਤੇ ਸੰਤੁਸ਼ਟੀ ਕਰਾ ਦਿਓ। ਤੇ ਜਦੋਂ ਮਾਣਯੋਗ ਅਦਾਲਤ ਨੇ ਉਹ ਪੜ੍ਹਿਆ ਤੇ ਬੀਜੇਪੀ ਦਾ ਹਲਫਨਾਮਾ, ਚੋਣ ਮਨੋਰਥ ਪੱਤਰ, ਤੇ ਫਿਰ ਮਾਣਯੋਗ ਅਦਾਲਤ ਨੇ ਮੇਰੀ ਗੱਡੀ 'ਚ ਹੁਣ ਵੀ ਪਿਆ, ਮੈਂ ਵਿਖਾ ਸਕਦਾ, ਉਹ ਹੀ ਮੈਂ ਲੈ ਕੇ ਆਉਣਾ ਚਾਹੁੰਦਾ ਸੀ, ਤੁਹਾਨੂੰ ਵਿਖਾਉਣਾ ਸੀ, ਜੇ ਤੁਸੀਂ ਵੇਖਣਾ ਮੈਂ ਬਾਅਦ ਵਿੱਚ ਵਿਖਾ ਦੂੰਗਾ। ਸੋ ਉਹ ਜਦੋਂ ਇਹ ਸਾਹਮਣੇ ਆਇਆ ਤੇ ਮਾਣਯੋਗ ਅਦਾਲਤ ਨੇ ਉਹਨਾਂ ਵਕੀਲਾਂ ਨੂੰ ਕਿਹਾ ਖਬਰਦਾਰ ਤੁਸੀਂ ਹੁਣ ਨਹੀਂ ਬੋਲਣਾ। ਮੈਂ ਸਾਰੇ ਅਦਾਲਤ ਨੂੰ ਮਹਿਸੂਸ ਹੋ ਗਿਆ, ਤਿੰਨਾਂ ਜੱਜਾਂ ਨੇ ਫਿਰ ਇੱਕ ਆਰਡਰ ਪਾਸ ਕਰਤਾ ਵੀ 4 ਹਫ਼ਤੇ ਦੇ ਵਿੱਚ ਵਿੱਚ ਇੱਕ ਹਲਫਨਾਮਾ ਭਾਰਤ ਸਰਕਾਰ ਦੇਵੇ ਵੀ ਇਹਨੂੰ ਕਦੋਂ ਲਾਗੂ ਕਰਨਾ, ਕਿਉਂਕਿ ਬਹੁਤਾ ਵਿਸਫੋਟਕ ਮਾਮਲਾ ਹੈ, ਖੁਦਕਸ਼ੀਆਂ ਹੋ ਰਹੀਆਂ ਨੇ, ਇਹਦੇ ਬਗੈਰ ਰੋਕ ਨਹੀਂ ਸਕਦੀਆਂ। ਫਿਰ 3-4 ਝਿੜਕਾਂ ਪਈਆਂ, ਕੋਈ ਜਵਾਬ ਨਾ ਆਇਆ। ਜਦੋਂ ਵੇਖਿਆ ਉਹਨਾਂ ਦੇ ਵਕੀਲਾਂ ਨੇ ਕਿਹਾ ਵੀ ਜੇ ਹੁਣ ਅਸੀਂ ਜਵਾਬ ਨਹੀਂ ਕੋਰਟ ਦਿੰਦੇ, ਇੱਕ ਤਰਫਾ ਪਟੀਸ਼ਨਰ ਜਿੱਤ ਜਾਊਗਾ। ਫਿਰ ਜਿਹੜਾ ਆ ਅਰਬਾਂ ਖਰਬਾਂ ਰੁਪਏ ਦੇ ਲੋਕ ਜਿਹੜੇ ਕਰਜ਼ਾਈ ਨੇ ਜਾਂ ਉਹਨਾਂ ਨੂੰ ਛੱਡ ਕੇ ਨਗਰਦਾਜ ਕਰਕੇ ਫਿਰ ਭੁੱਖਮਰੀ ਮਾਣਯੋਗ ਅਦਾਲਤ ਦੇ ਸਾਹਮਣੇ ਰੱਖਤੀ ਵੀ ਜੇ ਸਵਾਮੀਨਾਥਨ ਫਾਰਮੂਲਾ ਭਾਰਤ ਸਰਕਾਰ ਮੰਨਦੀ ਏ ਤੇ ਦੇਸ਼ 'ਚ ਗੜਬੜ ਪੈਦਾ ਹੋ ਜਾਊਗੀ, ਦੇਸ਼ 'ਚ ਬਾਜ਼ਾਰ ਡਗਮਗਾ ਜਾਏਗਾ। ਤੇ ਸਾਡਾ ਸਵਾਲ ਮਾਣਯੋਗ ਅਦਾਲਤ ਦੇ ਸਾਹਮਣੇ ਵੀ ਤੇ ਲੋਕਾਂ ਦੇ ਤੇ ਅਦਾਲਤ ਦੇ ਸਾਹਮਣੇ ਤੇ ਹੁਕਮਰਾਨਾਂ ਦੇ ਸਾਹਮਣੇ, ਜਦੋਂ ਵਾਅਦਾ ਕਰਦੇ ਨੇ, ਚੋਣ ਵਾਅਦਾ ਕਰਦੀਆਂ ਨੇ ਰਾਜਸੀ ਪਾਰਟੀਆਂ ਜਾਂ ਖੇਤਰੀ ਪਾਰਟੀਆਂ, ਤੇ ਫਿਰ ਉਦੋਂ ਜੇ ਦੇਸ਼ ਨੂੰ ਖਤਰਾ ਨਹੀਂ ਤੇ ਜਦੋਂ ਮਾਣਯੋਗ ਅਦਾਲਤ ਉਹ ਲਵਾਉਣਾ ਚਾਹੁੰਦੀ ਫਿਰ ਦੇਸ਼ ਨੂੰ ਖਤਰਾ ਪੈਦਾ ਹੋ।
ਇਹਦਾ ਮਤਲਬ ਤਾਂ ਇਹ ਹੋਇਆ, ਭਾਜਪਾ ਨੇ ਜਦੋਂ ਕੁਰਸੀ ਹਥਿਆਉਣੀ ਸੀ ਉਦੋਂ ਉਹ ਮਨੋਰਥ ਪੱਤਰ ਦੇ ਵਿੱਚ ਪਾ ਲਿਆ, ਜਦੋਂ ਦੇਣਾ ਪੈਣਾ ਸੀ ਉਦੋਂ ਉਹ ਖਤਰਾ।
ਨਹੀਂ, ਉਦੋਂ ਭੁੱਖਮਰੀ ਸਾਹਮਣੇ ਰੱਖਤੀ। ਮੇਰੀ ਅਦਾਲਤ ਨੇ ਇੰਨੀ ਤਾਂ ਬਾਂਹ ਫੜੀ ਵੀ ਜਿਹੜਾ ਪਟੀਸ਼ਨਰ ਹੈ ਇਹਨੇ ਕੋਈ ਅਦਾਲਤ ਦਾ 5 ਸਾਲ ਟਾਈਮ ਖਰਾਬ ਨਹੀਂ ਕੀਤਾ। ਇਹ ਬਹੁਤ ਸਤਿਕਾਰਯੋਗ ਬੰਦਾ ਹੈ, ਇਹਨੇ ਜੋ ਅਦਾਲਤ ਨੂੰ ਤੱਥ ਦਿੱਤੇ ਨੇ ਠੀਕ ਦਿੱਤੇ ਨੇ, ਪਰ ਸਾਡੀ ਅਦਾਲਤ ਦੀ ਮਜਬੂਰੀ ਬਣ ਗਈ ਭਾਰਤ ਸਰਕਾਰ ਨੂੰ ਅਸੀਂ ਕੋਈ ਆਦੇਸ਼ ਜਾਰੀ ਨਹੀਂ ਕਰ ਸਕਦੇ। ਮੈਂ ਉਦਣ ਹੀ ਜਦੋਂ ਮੈਂ ਡਿਸਮਿਸ ਮੇਰੀ ਰਿਟ ਹੋਈ, ਮੈਂ ਉਦਣ ਦੇਸ਼ ਦੇ ਲੋਕਾਂ ਨੂੰ ਕਿਹਾ ਉਹ ਬੰਦਾ ਹਾਰਦਾ ਜਿਹੜਾ ਹਾਰ ਮੰਨ ਲਏ। ਆਹ Dallewal ਸਾਹਿਬ ਹਾਰ ਨਹੀਂ ਨਾ ਮੰਨੇ, ਬੈਠੇ ਨੇ ਸਾਡੇ ਯੋਧੇ। ਤੇ ਅਸੀਂ ਉਦੋਂ ਮੈਂ ਐਲਾਨ ਕੀਤਾ, ਕਿਸਾਨੋ, ਮੈਂ ਭਾਵੇਂ ਅਦਾਲਤ ਨੇ ਅੱਜ ਤੱਥਾਂ ਤੇ ਗੱਲ ਨਹੀਂ ਕੀਤੀ, ਡਿਸਮਿਸ ਕੀਤੀ, ਮੈਂ ਜਿਹੜੀ ਉਤਲੀ ਅਦਾਲਤ ਹੈ ਇਹਨਾਂ ਦੀ
ਕਾਨੂੰਨੀ ਤੌਰ ਤੇ ਬੇਸ਼ੱਕ ਹਾਰੇ, ਪਰ ਕੁਦਰਤ ਦੀ ਕਚਹਿਰੀ
ਨਹੀਂ, ਕੁਦਰਤ ਵੀ ਆਲੀ, ਉਹ ਕਾਨੂੰਨੀ ਵੀ ਉੱਤੇ ਲੈ ਗਿਆ ਮੈਂ। ਉੱਥੇ ਵੀ ਜਿਹੜਾ ਸੰਵਿਧਾਨਕ ਬੈਂਚ ਹੁੰਦਾ, ਸੱਤਾਂ ਜੱਜਾਂ ਦੇ ਸਾਹਮਣੇ ਵੀ ਕੇਸ ਰੱਖਿਆ, ਉਹਨਾਂ ਵੀ ਭੁੱਖਮਰੀ ਦਾ ਜਿਹੜਾ ਖਤਰਾ ਨਹੀਂ ਲਿਆ। ਤੇ ਉਹਦੇ ਉੱਤੇ ਫਿਰ ਮੈਂ ਐਲਾਨ ਕੀਤਾ, ਦੇਸ਼ ਦੇ ਕਿਸਾਨੋ, ਮੈਂ ਹਾਰਿਆ ਨਹੀਂ, ਉਤਲੀ ਅਦਾਲਤ 'ਚ ਵੀ ਕੁੰਡਾ ਖੜਕਾਇਆ ਹੈ, ਪਰ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ ਜਾਂ ਸਾਡੀ ਸੰਸਥਾ ਹੈ, ਮੈਂ ਬੀਜੇਪੀ ਦੇ ਖਿਲਾਫ ਹੋਕਾ ਦਿਆਂਗਾ। ਦੇਸ਼ ਦੇ ਲੋਕੋ, ਇਹਨੂੰ ਵੋਟਾਂ ਨਾ ਪਾਓ, ਹੋਰ ਭਾਵੇਂ ਕਿਸੇ ਨੂੰ ਪਾ ਦਿਓ, ਮੈਂ ਕਿਸੇ ਦਾ ਵਿੰਗ ਨਹੀਂ ਹੈਗਾ। ਸੋ ਉਹ ਲੜਾਈ ਅੱਜ ਮੈਨੂੰ ਖੁਸ਼ੀ ਹੈ, ਦੇਸ਼ ਦੀਆਂ ਕਿਸਾਨ ਜਥੇਬੰਦੀਆਂ, ਜਦੋਂ ਮੈਂ ਲੜ ਰਿਹਾ ਸੀ, ਦਸਤਾਵੇਜ਼ ਲੱਭ ਰਿਹਾ ਸੀ, ਸਵਾਮੀਨਾਥਨ ਦਾ ਇਹ ਇੱਕ ਲਲਕਾਰ ਸੀ ਇੱਥੇ ਯੂਨੀਵਰਸਿਟੀ, ਗੁਰੂ ਨਾਨਕ ਯੂਨੀਵਰਸਿਟੀ ਆਇਆ ਬੰਦਾ ਉਹ, ਉਹਨੇ ਕਿਹਾ ਕਿਸਾਨੋ, ਪੰਜਾਬ ਦੇ ਬਹਾਦਰ ਕਿਸਾਨੋ, ਮੈਨੂੰ ਮੌਕਾ ਮਿਲਿਆ, ਮੈਂ ਤੁਹਾਡਾ ਕੰਮ ਕਰਤਾ, ਹੁਣ ਲਾਗੂ ਕਰਾਉਣਾ, ਉਹ ਰੱਦੀ ਦੀ ਟੋਕਰੀ ਜਾ ਰਿਹਾ। ਮੈਂ ਉਹ ਤਾਅਨਾ ਲੈ ਕੇ ਸੁਪਰੀਮ ਕੋਰਟ ਗਿਆ ਸੀ ਤੇ ਮੈਂ ਫਿਰ ਉਹ ਐਲਾਨ ਕੀਤਾ। ਉਹ ਐਲਾਨ ਤੋਂ ਪਿੱਛੋਂ ਹੌਲੀ ਹੌਲੀ ਕਿਸਾਨਾਂ ਦੇ ਵਿੱਚ ਜਾਗਰਤਾ ਆਈ, ਦਿੱਲੀ ਮੋਰਚਾ ਲੱਗਿਆ, ਦਿੱਲੀ ਅਸੀਂ ਗਏ। ਤੇ ਉਦੋਂ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ, ਮੈਂ ਬਜ਼ੁਰਗ ਬੰਦਾ, ਮੇਰੀ ਉਮਰ ਤੋਂ ਸਾਰੇ ਛੋਟੇ ਨੇ, ਮੈਂ ਇਹਨਾਂ ਨੂੰ ਕੀਤੀ ਬੇਨਤੀ ਵੀ ਤੁਸੀਂ ਆਹ ਸਵਾਮੀਨਾਥਨ ਲੈ ਲਓ, ਇਹ ਦੇਸ਼ ਦੀ ਆਜ਼ਾਦੀ ਦਾ ਨਿੱਘ ਕਿਸਾਨਾਂ ਨੂੰ ਜੇ ਦਵਾ ਸਕਦੇ, ਇਹਨੂੰ ਅਪਣਾ ਲਓ। ਉਦੋਂ ਅੱਧਾ ਪਚੱਧਾ ਅਪਣਾਇਆ ਕਿਸਾਨ ਮੋਰਚੇ ਨੇ, ਅੱਧਾ ਪਚੱਧਾ ਅਪਣਾਇਆ। ਅੱਜ ਮੈਨੂੰ ਖੁਸ਼ੀ ਏ, ਚਾਹੇ ਕੰਨਿਆ ਕੁਮਾਰੀ ਕੋਈ ਕਿਸਾਨ Leader ਹੈ, ਚਾਹੇ ਬਾਰਡਰ ਤੇ ਪਾਕਿਸਤਾਨ ਤੇ ਬੈਠਾ ਹੈ, ਅੱਜ ਸਵਾਮੀਨਾਥਨ ਸਵਾਮੀਨਾਥਨ ਕਰਦਾ। ਇਹ ਮੈਂ ਪਿਛਲੀ ਉਮਰ ਦੇ ਵਿੱਚ ਮੇਰੀ ਖੱਟੀ ਏ, ਮੇਰੀ ਕਮਾਈ ਏ, ਔਰ ਅੱਜ ਸਵਾਮੀਨਾਥਨ ਦੇ ਉੱਤੇ ਹੀ ਅਸੀਂ ਐਮਐਸਪੀ ਦੀ ਕਾਨੂੰਨੀ ਗਰੰਟੀ ਮੰਗ ਰਹੇ ਹਾਂ। ਇਹ ਆਰਥਿਕ ਆਜ਼ਾਦੀ ਦਾ ਸਾਨੂੰ ਮੁੱਢ ਬੰਨ੍ਹਦਾ ਹੈ ਔਰ ਸਵਾਮੀਨਾਥਨ ਬਹੁਤ ਵੱਡਾ ਬੰਦਾ ਹੈ। ਜਦੋਂ ਮਰ ਗਿਆ ਉਦੋਂ ਸੋਨੀਆ ਗਾਂਧੀ ਵੀ ਅੱਥਰੂ ਕੇਰ ਰਹੀ ਹੈ, ਪ੍ਰਧਾਨ ਮੰਤਰੀ ਵੀ ਅੱਥਰੂ ਕੇਰਦਾ ਹੈ। ਦੁੱਖ ਦੀ ਗੱਲ ਹੈ, ਜਿਉਂਦੇ ਬੰਦੇ ਨੂੰ ਮਾਨਤਾ ਨਹੀਂ, ਜਦੋਂ ਮਰ ਗਿਆ ਉਦੋਂ ਚੁੱਕੀ ਫਿਰਨ ਹੱਡੀਆਂ। ਸੋ ਮੈਂ ਉਹਦਾ ਵਾਰਸ ਹਾਂ ਸਵਾਮੀਨਾਥਨ ਦਾ, ਮੇਰੇ ਕੋਲ ਉਹ ਦਸਤਾਵੇਜ਼ ਹੈ, ਮੇਰੇ ਕੋਲ ਸਾਰੇ ਤੱਥ ਨੇ, ਪਰ ਮੈਂ ਅੱਜ ਸੰਤੁਸ਼ਟ ਹਾਂ ਇਸ ਮੋਰਚੇ ਤੇ। Dallewal ਸਾਹਿਬ, ਮੈਂ Leader ਬੜੇ ਪੈਦਾ ਕੀਤੇ ਨੇ। ਫੱਗੋਵਾਲ ਸਾਹਿਬ, ਤੁਹਾਨੂੰ ਮੈਨੂੰ ਜਾਣਦੇ ਹੋ, ਮੈਂ Leader ਬਹੁਤ ਪੈਦਾ ਕੀਤੇ ਨੇ, ਕਿਸਾਨ Leader ਪੈਦਾ ਕੀਤੇ ਨੇ, ਰਾਜਨੀਤੀ ਨਹੀਂ ਕੀਤੇ।
ਮੈਨੂੰ ਵੀ ਕੁਝ ਚਿਰ ਤੁਹਾਡਾ ਆਸ਼ੀਰਵਾਦ ਰਿਹਾ।
ਨਹੀਂ, ਆਸ਼ੀਰਵਾਦ ਤਾਂ ਹੈ ਤਾਂ ਅੱਜ ਮੈਨੂੰ ਆਵਾਜ਼ ਮਾਰ ਕੇ ਕਿਸਾਨਾਂ ਦਾ ਤੂੰ ਦਰਦ ਬੰਦਾ ਹੈ ਤਾਂ ਮੈਨੂੰ ਲੱਭ ਕੇ ਲਿਆਇਆ ਸਟੇਜ ਤੋਂ। ਮੈਂ ਤਾਂ ਨਹੀਂ ਤੈਨੂੰ ਆਵਾਜ਼ ਮਾਰੀ, ਤੂੰ ਲੱਭਿਆ ਨਾ। ਜੇ ਕੋਈ ਦਰਦ ਬੰਦਾ ਹੈ, ਭਾਵੇਂ ਉਹ ਕਿਤੇ ਵੀ ਕਿਸੇ ਮਹਿਕਮੇ 'ਚ ਗਿਆ, ਕਿਤੇ ਮੀਡੀਆ 'ਚ ਗਿਆ, ਉਹ ਸਾਡਾ ਦਰਦ ਸਮਝਦਾ ਹੈ, ਸਾਡੇ ਵਿੱਚੋਂ ਹੈ ਤੂੰ। ਸੋ ਉਹ ਅੱਜ ਬਹੁਤ ਵੱਡਾ, ਬਹੁਤ ਵੱਡਾ Dallewal ਸਾਹਿਬ ਤੇ ਮੇਰਾ ਭਰੋਸਾ ਨਹੀਂ, ਦੁਨੀਆ ਦੇ ਲੋਕਾਂ ਨੂੰ ਬੱਝ ਗਿਆ। ਸਾਡਾ ਵਿਸ਼ਵਾਸ ਲੀਡਰਾਂ ਦਾ ਗਵਾ ਚੁੱਕਾ ਸੀ ਮੋਰਚੇ ਤੋਂ ਪਿੱਛੇ। ਅੱਜ ਇਹ ਵਿਸ਼ਵਾਸ ਮੈਂ ਵੀ ਮੰਨਦਾ ਸੀ ਐਡਾ ਵੱਡਾ ਮੋਰਚਾ ਦਿੱਲੀ ਤੋਂ ਬਾਅਦ ਨਹੀਂ ਲੱਗ ਸਕਦਾ, ਉਹ ਮੋਰਚਾ ਅੱਜ ਉਹ ਕਦਮ ਅੱਗੇ ਚਲਾ ਗਿਆ। ਮੇਰੀ ਇੰਟਰਵਿਊ ਆਈ, ਭਾਵੇਂ ਮੇਰੇ ਲੀਡਰਾਂ ਨੇ ਬਹੁਤ ਸਾਰਾ ਬੁਰਾ ਮਨਾਇਆ ਵੀ ਤੁਸੀਂ Dallewal ਸਾਹਿਬ ਨੂੰ ਮਾਨਤਾ ਦੇਤੀ, ਮੈਂ ਕਿਹਾ ਮੈਂ ਦਿੱਤੀ।
ਇਹ ਪਹਿਲੀ ਵਾਰ ਇੱਕ ਕਿਸਾਨ ਅੰਦੋਲਨ ਦੇ ਉੱਤੇ ਕਿਸੇ ਨੇ ਆਪਣੇ ਆਪ ਨੂੰ ਨਿਛਾਵਰ ਕੀਤਾ ਹੋਵੇ।
ਨਹੀਂ,
ਬੱਚੇ ਮਰਵਾਉਂਦੇ ਰਹੇ ਹਾਂ ਅਸੀਂ ਲੋਕ, ਪਰ ਆਪਣੇ ਆਪ ਨੂੰ ਯਾਰੋ ਜ਼ਿੰਦਗੀ ਦੇ ਜਿਹੜੇ ਸਵਾਸ ਬਚੇ ਨੇ ਉਹਨੇ ਤੁਹਾਡੀ ਝੋਲੀ ਪਾਤਾ, ਮੈਂ ਕਿਉਂ ਨਾ ਮਾਨਤਾ ਦੇਵਾਂਗਾ?
ਅਕਸਰ ਹੁੰਦਾ ਸੀ ਇਹ ਗੱਲ, ਕਹਿੰਦੇ ਵੀ Leader ਲੋਕਾਂ ਦੇ ਪੁੱਤ ਮਰਵਾ ਦਿੰਦੇ ਨੇ, ਆਪਦੀ ਵਾਰੀ ਲੁਕ ਜਾਂਦੇ ਨੇ। ਕੀ ਉਹ ਗੱਲ ਸਾਬਤ ਹੋ ਕਰਤੀ Dallewal ਸਾਹਿਬ?
ਨਹੀਂ, ਮੈਂ ਬੜਾ ਸਪਸ਼ਟ ਬੰਦਾ, ਮੈਂ ਭੁੱਖਮਰੀ ਦੇ ਉਲਟਾਂ, ਪਰ ਮੈਨੂੰ Dallewal ਸਾਹਿਬ ਨੇ ਹਰਾ ਲਿਆ। ਮੇਰੇ ਨਾਲ ਬਹਿਸ ਹੋਈ, ਮੇਰਾ ਉਹ ਛੋਟਾ ਭਰਾ ਹੈ, ਮੇਰਾ ਤੋਂ ਸਾਰਾ ਆਗਿਆ ਲੈ ਕੇ ਕਹਿੰਦਾ ਬਹਿਰੂ ਇੱਕ ਨੌਜਵਾਨ ਇੱਥੋਂ ਸ਼ਹੀਦ ਕਰਵਾ ਬੈਠਿਆ, ਮੈਂ ਬੱਚਾ ਨਹੀਂ ਮਰਵਾਉਣਾ, ਮੈਨੂੰ ਆਗਿਆ ਦਿਓ, ਮੈਂ ਦਾਅ ਤੇ ਲਾਵਾਂਗਾ, ਮੈਂ ਡਰਾਮਾ ਕਰਨ ਜਾ ਰਿਹਾ। ਔਰ ਉਹ ਜਿੱਦਣ 24 ਤਰੀਕ ਨੂੰ ਮੈਨੂੰ ਫਿਰ ਸੱਦਿਆ, ਜਦੋਂ 26 ਨੂੰ ਬਹਿਣਾ ਸੀ, ਕਹਿੰਦਾ ਬਹਿਰੂ ਆ ਬਾਬਾ ਮੈਨੂੰ ਕੋਈ ਸਲਾਹ ਦੇ। ਮੈਨੂੰ ਸਲਾਹ, ਕਹਿੰਦਾ ਮੇਰੀ ਜਾਇਦਾਦ ਮੈਂ ਅੱਜ ਬੱਚਿਆਂ ਦੇ ਨਾਂ ਲਵਾਉਣ ਚੱਲਿਆ। ਯਾਰੋ ਡਰਾਮਾ ਬੜੇ ਅਸੀਂ ਵੇਖੇ ਨੇ, ਮੈਂ ਜ਼ਿੰਦਗੀ ਮੇਰੀ 85 ਸਾਲ ਦੀ ਉਮਰ ਹੈ, ਮੈਂ 45 ਸਾਲ ਮੇਰਾ ਕਿਸਾਨ ਅੰਦੋਲਨ ਹੈ, ਮੈਂ ਬਹੁਤ Leader ਪੈਦਾ ਵੇਖੇ, ਪਰ ਉਹ ਆਪਣੇ ਬੱਚਿਆਂ ਦੇ ਹੋ ਕੇ ਨਿਬੜੇ ਨੇ, ਇਹਨਾਂ ਬੱਚਿਆਂ ਦੇ ਵਾਰਸ ਨਹੀਂ ਬਣੇ। ਜੇ ਵਾਰਸ ਬਣਿਆ ਤਾਂ Jagjit Singh Dallewal ਬਣਿਆ। ਇਹਦੀ ਉਮਰ ਲੰਮੀ ਹੋਵੇ, ਉਹ ਜਿੱਥੇ ਵੀ ਜਾਏਗਾ, ਜਿੱਥੇ ਵੀ ਇੱਥੇ ਰਹੇਗਾ ਜਾਂ ਉੱਤੇ ਅਕਾਲ ਪੁਰਖ ਕੋਲ ਜਾਏਗਾ, ਤੇ ਉਹ ਹਿਸਟਰੀ ਦੇ ਵਿੱਚ ਉਹਦਾ ਨਾਂ ਆਊਗਾ, ਸ਼ਹੀਦਾਂ ਦੇ ਵਿੱਚ ਨਾਂ ਆਊਗਾ, ਜਾਂ ਕਿਸਾਨਾਂ ਦਾ ਮਸੀਹਾ ਬਣ ਕੇ ਅਸੀਂ ਵੱਡੇ ਕਾਫਲੇ ਤੇ ਲੈ ਕੇ ਉੱਥੇ ਉਹਦੇ ਘਰ ਲੈ ਕੇ ਜਾਵਾਂਗੇ। ਸੋ ਮੇਰਾ ਵਿਸ਼ਵਾਸ ਕੁਦਰਤ ਤੇ ਵੀ ਹੈ ਤੇ ਇਸ ਯੋਧੇ ਦੇ ਉੱਤੇ ਵੀ ਹੈ, ਇਹ ਟਸ ਤੋਂ ਮਸ ਨਹੀਂ ਹੋਵੇਗਾ। ਬੜੀਆਂ ਗੱਲਾਂ ਹੁੰਦੀਆਂ ਨੇ।
ਬਹਿਰੂ ਸਾਹਿਬ, ਮੈਂ ਤੁਹਾਨੂੰ ਰੋਕਦਾ, ਜਿਹੜੇ ਕਿਸਾਨ Leader ਹਜੇ ਵੀ ਘਰਾਂ 'ਚ ਬੈਠੇ ਨੇ, Dallewal ਸਾਹਿਬ ਦੀ ਵਿਰੋਧਤਾ ਕਰ ਰਹੇ ਨੇ, ਕਿਤੇ ਨਾ ਕਿਤੇ ਕਹਿੰਦੇ ਨੇ ਅਸੀਂ ਰਾਜਨੀਤੀ ਤੋਂ ਪਰੇ ਹਾਂ, ਪਰ ਰਾਜਨੀਤੀ ਉਹਨਾਂ 'ਚ ਆਮ ਰਾਜਨੇਤਾ ਨਾਲੋਂ ਵੱਧ ਨਹੀਂ ਲੱਗਦੀ?
ਨਹੀਂ, ਸਾਨੂੰ ਆਹ ਅੰਦੋਲਨ ਨਾਲ Dallewal ਸਾਹਿਬ ਨੂੰ ਬਹਿਣਾ ਪੈਣਾ ਸੀ। ਜਦੋਂ ਅਸੀਂ ਹੈਂਕੜਬਾਜ਼ ਪ੍ਰਧਾਨ ਮੰਤਰੀ ਨੂੰ ਇਹਨਾਂ ਯੋਧਿਆਂ ਦੇ ਸਿਦਕ ਸਦਕਾ ਹਰਾ ਕੇ ਆਏ ਸੀ, ਜੇ ਅਸੀਂ ਉਹ ਗੰਦੀ ਸਿਆਸਤ ਵਾਲੇ ਨਾ ਵੱਧਦੇ, ਇੱਕੋ ਇੱਕ Dallewal ਤੇ ਸਤਨਾਮ ਸਿੰਘ ਬਹਿਰੂ ਸੀ ਰੋਕ ਰਿਹਾ ਸੀ, ਇੱਧਰ ਨਾ ਜਾਓ, ਇਹ ਹਾਲੇ ਆਪਣਾ ਕਾਜ ਅਧੂਰਾ ਹੈ, ਆਪਾਂ ਆਰਥਿਕ ਆਜ਼ਾਦੀ ਲੈ ਕੇ ਦੇਣੀ ਇਹਨਾਂ ਲੋਕਾਂ ਨੂੰ। ਬੇਈਮਾਨ ਸਰਕਾਰਾਂ ਨੇ ਭਾਵੇਂ ਲਿਖਤੀ ਸਮਝੌਤਾ ਇਹਨਾਂ ਨੇ ਕਰ ਲਿਆ, ਇਹਨਾਂ ਨੇ ਮੁਕਰਨਾ ਤੇ ਸਾਡੇ ਤੇ ਕੋਈ ਐਸਾ ਦੋਸ਼ ਲਾਏਗਾ ਮੋਦੀ, ਉਹ ਲਾਤਾ। ਜਦੋਂ ਇੱਥੇ ਅਸੀਂ ਗੁੱਲ ਖੜਾਏ, ਅਸੀਂ ਐਮਪੀ ਵਿਧਾਨ ਸਭਾ ਵਿੱਚ ਜਾਣਾ, ਮੁੱਖ ਮੰਤਰੀ ਦੇ ਸੁਪਨੇ ਲਏ, ਤੇ ਮੋਦੀ ਨੇ ਯੂਪੀ ਸਭ ਤੋਂ ਵੱਡਾ ਸਟੇਟ ਹੈ, ਉਹਨੇ ਨਾਰਾ ਦੇ ਦਿੱਤਾ, ਦੇਖੋ ਭਾਈਓ ਮੈਂ ਕਹਤਾ ਥਾ ਵੀ ਇਹ ਰਾਜਸੀ ਖੇਲ ਹੈ, ਸਾਰਾ ਦਿੱਲੀ ਮੇਂ ਘੇਰ ਬੈਠੇ ਆ, ਉਹ ਰਾਜਸੀ ਖੇਲ ਪੰਜਾਬ ਮੇਂ ਖੇਲ ਰਹੇ, ਉਹ ਯੂਪੀ ਲੈ ਗਿਆ, ਉਹ ਤਗੜਾ ਹੋ ਗਿਆ। ਪਰ ਕੋਈ ਗੱਲ ਨਹੀਂ, Dallewal ਸਾਹਿਬ ਨੇ ਫਿਰ ਸਾਨੂੰ ਇਹਨਾਂ ਯੋਧਿਆਂ ਦੇ ਸੰਯੋਗ ਸਦਕਾ ਤਗੜੇ ਕਰ ਦਿੱਤਾ ਹੈ। ਅਸੀਂ ਹੈਂਕੜਬਾਜ਼ ਪ੍ਰਧਾਨ ਮੰਤਰੀ ਨੂੰ ਦੂਜੀ ਵਾਰ ਹਰਾ ਕੇ, ਬੇਸ਼ਰਮ ਜਿਹੜਾ ਪਹਿਲਵਾਨ ਇੱਕ ਵਾਰ ਹਾਰ ਜਾਏ ਉਹ ਮੁਕਾਬਲਾ ਨਹੀਂ ਕਰਦਾ, ਐਡਾ ਢੀਠ ਬੰਦਾ ਯਾਰੋ, ਐਡਾ ਢੀਠ ਬੰਦਾ, ਦੁਨੀਆ ਦੇ ਲੋਕ ਇਹਨੂੰ ਕਹਿ ਰਹੇ ਨੇ ਯਾਰੋ Dallewal ਦਾ ਕੀ ਕਸੂਰ ਹੈ, ਲਿਖਤੀ ਸਮਝੌਤਾ।
ਬਹਿਰੂ ਸਾਹਿਬ, ਹੁਣ
ਜਿਹੜਾ ਤੁਸੀਂ ਉਧਰ ਇਸ਼ਾਰਾ ਕੀਤਾ ਮੈਂ ਉਹ ਵੀ ਪੂਰਾ ਕਰ ਦਿੰਦਾ। ਕਦੇ ਕਦੇ ਵਿਚਾਰਾਂ ਦੀ ਸਾਡੇ ਵਿੱਚ ਊਣਤਾ ਹੀ ਆ ਜਾਂਦੀ।
ਵਿਚਾਰ ਮੇਰੇ ਹੋਰ, ਉਹਦੇ ਹੋਰ, ਇਹਦੇ ਹੋਰ। ਆਹ ਤਾਂ Dallewal ਸਾਹਿਬ ਦਾ ਕੋਈ ਏਜੰਡਾ ਵੀ ਨਵਾਂ ਨਹੀਂ ਯਾਰ, ਜਿਹੜਾ ਲਿਖਤੀ ਮੰਗਾਂ ਸਾਡੀਆਂ ਨੇ ਉਹ ਹੀ ਏਜੰਡਾ ਲੈ ਕੇ ਦਿੱਲੀ ਚੱਲੋ ਦਾ ਨਾਅਰਾ ਦੇ ਕੇ ਚੱਲਿਆ ਸੀ ਨਾ। ਇੱਥੇ ਕੀ ਰੌਲਾ ਹੈ? ਕੋਈ ਰੌਲਾ ਨਹੀਂ। ਚੌਧਰ ਦਾ ਰੌਲਾ ਹੈ। ਚੌਧਰਾ ਖਤਮ ਕਰੋ, ਕਿਸਾਨਾਂ ਦੀ ਬਾਂਹ ਫੜੋ। ਕਿਸਾਨਾਂ ਦਾ ਸਵਾਏਮਾਨ ਖਤਰੇ ਵਿੱਚ ਹੈ। ਜਦੋਂ ਕਿਸਾਨ ਦੀ ਬੇਟੀ ਦੀ ਸ਼ਾਦੀ 18, 20, 25, 30 ਸਾਲ ਤੱਕ ਹੋ ਜਾਂਦੀ, ਨਹੀਂ ਕਰ ਸਕਦਾ, ਅੱਜ ਸਵਾਏਮਾਨ ਕਿਸਾਨਾਂ ਦਾ ਖਤਰੇ ਵਿੱਚ ਹੈ। ਸਾਡੇ ਬੱਚੇ ਉਹਨਾਂ ਖੇਤਾਂ ਵਿੱਚ ਜਾ ਰਹੇ ਨੇ ਜਿੱਥੇ ਅਸੀਂ ਅਨਾਜ ਪੈਦਾ ਕਰਦੇ, ਉੱਥੇ ਪਤਾ ਹੀ ਪਿਓ ਨੂੰ ਤਾਂ ਲੱਗਦਾ ਪੁੱਤਰ ਜ਼ਹਿਰ ਖਾ ਕੇ ਮਰ ਗਿਆ, ਬਾਪੂ ਜ਼ਹਿਰ ਖਾ ਕੇ ਮਰ ਗਿਆ। ਅੱਜ ਉਹਨਾਂ ਬੰਦਿਆਂ ਨੂੰ ਮੈਂ ਵੀਡੀਓ Dallewal ਸਾਹਿਬ ਦੀ ਹਾਜ਼ਰੀ ਵਿੱਚ ਮੈਂ Dallewal ਸਾਹਿਬ ਦੀ ਮੈਂ ਗੋਡੇ ਨੱਪੇ। ਉਹਨੇ ਕਿਹਾ ਤੂੰ ਮੇਰੇ ਤੇ ਪਾਪ ਕੀਤਾ ਬਹੁਤ, ਤੂੰ ਵੱਡਾ ਹੈ, ਮੇਰੇ ਗੋਡੇ ਨੂੰ ਹੱਥ ਕਿਉਂ ਲਾਇਆ? ਮੈਂ ਕਿਹਾ ਤੇਰੇ ਵਿਚਾਰ ਵੱਡੇ ਹੋ ਗਏ, ਤੇਰੇ ਅਖਲਾਕ ਵੱਡੇ ਹੋ ਗਏ, ਤੇਰੇ ਇਰਾਦੇ ਵੱਡੇ ਹੋ ਗਏ, ਤੇ ਸਤਨਾਮ ਸਿੰਘ ਬਹਿਰੂ ਦੀ ਜ਼ਿੰਦਗੀ ਨਾਲ ਨਹੀਂ ਮਾਪਿਆ ਜਾ ਸਕਦਾ। ਮੈਂ ਉਹ ਵੀਡੀਓ ਜਿਹੜੀ ਦਿੱਤੀ ਉਹ ਦੁਨੀਆ ਦੇ ਲੋਕਾਂ ਨੇ ਪਸੰਦ ਕੀਤੀ। ਬਾਬਾ ਮੈਨੂੰ ਟੈਲੀਫੋਨ ਆ ਰਹੇ ਨੇ, ਬਾਬਾ ਤੂੰ ਅੱਜ ਸੁੱਤੀ ਕਲਾ ਜਗਾ ਦਿੱਤੀ, ਸੁੱਤੀਆਂ ਹੋਈਆਂ ਜ਼ਮੀਰਾਂ ਨੂੰ ਝੂਟਾ ਦੇ ਦਿੱਤਾ। ਮੈਂ ਕਿਹਾ ਹੁਣ ਜ਼ਮੀਰਾਂ ਚੋਖੀਆਂ ਮਰ ਗਈਆਂ, ਇਹ ਤਾਂ ਹੁਣ ਟਾਵੇਂ ਟਾਵੇਂ ਬੰਦੇ ਹੀ ਸਾਨੂੰ ਬਹੁਤ ਨੇ, ਟਾਵੇਂ ਟਾਵੇਂ ਬੰਦਿਆਂ ਦੇ ਕਾਫਲੇ ਬਣ ਗਏ ਨੇ। ਤੇ
ਅੱਜ ਜਦੋਂ ਆਪਾਂ ਹੁਣ ਆ ਰਹੇ ਤੇ ਸਟੇਜ ਵੱਲੋਂ ਇੱਧਰ ਨੂੰ, ਇੱਕ ਗੱਲ ਤੁਸੀਂ ਨੇ ਕਹੀ ਵੀ ਇਹ ਭੀੜ ਵੀ ਆਪਾਂ ਨੂੰ ਚਾਹੀਦੀ ਆ, ਕਿੰਨੀ ਭੀੜ ਦੇ ਵਿੱਚੋਂ ਕਿਵੇਂ ਲੰਘ ਕੇ?
ਇਹ ਹੁਣ Dallewal ਸਾਹਿਬ ਦੀ ਐਸੀ ਕੋਈ ਤਪੱਸਿਆ ਹੈ ਨਾ, ਇਹ ਹੁਣ ਬੰਦਿਆਂ ਦਾ ਅੰਦੋਲਨ ਨਹੀਂ ਰਿਹਾ। ਮੈਂ ਭਵਿੱਖਬਾਣੀ ਕਰਦਾ, ਤੁਸੀਂ ਅੱਜ ਤੋਂ ਚੌਥੇ ਦਿਨ ਵੇਖਿਓ ਜੇ ਇਹ ਲੋਕ ਜਨ ਅੰਦੋਲਨ ਬਣ ਗਿਆ ਹੈ। ਜਨ ਅੰਦੋਲਨ ਜਦੋਂ ਬਣ ਜਾਏ ਨਾ, ਫਿਰ ਬਹੁਤ ਕੋਈ ਵੱਡੀ ਤਾਕਤ ਨਹੀਂ ਅੱਗੇ ਅੜ ਸਕਦੀ। ਜਦੋਂ ਜਨ ਅੰਦੋਲਨ ਬਣ ਜਾਏ, ਇਹਨਾਂ ਬੱਚਿਆਂ ਦਾ ਸਾਡੇ ਨਾਲ ਕੋਈ ਵਾਸਤਾ ਨਹੀਂ। ਇੱਕ ਅੱਧਾ ਬੰਦਾ ਮੈਨੂੰ ਜਾਣਦਾ ਹੋਵੇਗਾ, ਨਹੀਂ ਤੇ ਕਿਉਂ ਆਏ ਨੇ? ਇਹਨਾਂ ਨੂੰ ਪਤਾ ਲੱਗ ਗਿਆ ਸਾਡੇ ਬੱਚਿਆਂ ਦਾ ਭਵਿੱਖ। ਔਰ ਜਿਹੜੇ ਲੀਡਰਾਂ ਦੀ ਤੂੰ ਗੱਲ ਕਰਦਾ, Leader ਦੀ ਪਛਾਣ ਹੋ ਗਈ। ਇਹਨੇ ਦੋ ਕੰਮ ਕਰਨੇ ਨੇ। ਇੱਕ, ਕਿਸਾਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਸਾਡੀ ਇਮਾਨਦਾਰੀ ਨਾਲ ਅੰਦਰੋਂ ਬਾਹਰੋਂ ਗੱਲ ਕੌਣ ਕਰ ਰਿਹਾ, ਅੱਜ ਪਤਾ ਲੱਗ ਚੁੱਕਾ। ਅੱਜ ਮੈਂ ਮਿਸਾਲ ਉਹਦੇ ਵੀਡੀਓ ਦਿੱਤੀ, ਮਹਾਰਾਜਾ ਰਣਜੀਤ ਸਿੰਘ ਤੋਂ ਪਿੱਛੋਂ 12 ਮਿਸਲਾਂ ਵੀ ਬਣੀਆਂ ਨਾ, ਪਰ ਉਹਨਾਂ 12 ਮਿਸਲਾਂ ਦੇ ਵਖਰੇਵੇਂ ਵੱਖੋ ਵੱਖਰੇ ਹੋਣਗੇ, ਰਿਆਸਤਾਂ ਵੱਖੋ ਵੱਖਰੀਆਂ, ਇਲਾਕੇ ਵੱਖੋ ਵੱਖਰੇ ਹੈਗੇ ਸਨ, ਪਰ ਜਦੋਂ ਸਿੱਖ ਕੌਮ ਤੇ ਭੀੜ ਪੈਂਦੀ ਸੀ ਸਾਰੇ ਇਕੱਠੇ ਹੁੰਦੇ ਸੀ। ਅੱਜ ਮੈਂ ਵੀਡੀਓ ਸੁਣ ਰਿਹਾ ਸੀ, ਕਹਿੰਦਾ ਅਸੀਂ ਸਮੀਖਿਆ ਕਰ ਰਹੇ ਹਾਂ। ਸਮੀਖਿਆ ਮਤਲਬ ਉਡੀਕ ਰਹੇ ਹਾਂ Dallewal ਸਾਹਿਬ ਵਿਦਿਆ ਹੋਵੇ। ਇਹੀ ਹੋਇਆ ਨਾ ਸਮੀਖਿਆ। ਕੀ 27 ਦਿਨ ਸਮੀਖਿਆ ਨਹੀਂ ਹੋਈ? ਪਤਾ ਨਹੀਂ ਲੱਗਿਆ ਦੁਨੀਆ ਦੀ ਭਾਵਨਾ, ਇਹਨਾਂ ਲੋਕਾਂ ਦੀ ਭਾਵਨਾ ਦੀ ਕਦਰ ਕਰ। ਸੋ ਉਹ ਮੈਂ ਤਾਂ ਉਦੋਂ ਵੀ ਉਹਨਾਂ ਨੂੰ ਬੇਨਤੀ ਕੀਤੀ, ਤੁਸੀਂ ਕਿਸੇ ਨੇ 10 ਸਾਲ, ਕਿਸੇ ਨੇ 20 ਸਾਲ, ਕਿਸੇ ਨੇ 30 ਸਾਲ, 40 ਸਾਲ ਕੰਮ ਕੀਤਾ, ਅਸੀਂ ਚਾਹੁੰਦੇ ਹਾਂ ਤੁਹਾਡੀ ਇੱਜ਼ਤ ਉਵੇਂ ਹੀ ਬਣੀ ਰਵੇ, ਤੁਸੀਂ ਆਪਦੀ ਇੱਜ਼ਤ ਗਵਾਓ ਨਾ, ਆ ਜਾਓ।
ਮੈਂ ਉੱਥੇ ਜਿੱਦਣ ਮੈਂ ਉੱਥੇ ਜਾ ਕੇ ਮੋਢਾ ਦਿੱਤਾ ਨਾ ਮੋਰਚੇ ਤੇ, ਉਦਣ ਵੀ ਅਪੀਲ ਕੀਤੀ ਬਈ ਤੁਸੀਂ ਅੱਗੇ ਬਹਿਣਾ, ਅੱਗੇ ਮੈਂ ਬਹਾ ਦਿੰਦਾ, ਅੱਗੇ ਬਹਾ ਦਿੰਦਾ, ਪਿੱਛੇ ਬਹਿਣਾ ਪਿੱਛੇ ਬਹਿ ਜਾਓ, ਵਿਚਾਲੇ ਬਹਿਣਾ ਵਿਚਾਲੇ ਬਹਿ ਜਾਓ, ਇਹ ਅੰਦੋਲਨ ਖਰਾਬ ਨਾ ਕਰੋ। ਪਰ ਉਹ ਅਪੀਲ ਦਾ ਅਸਰ ਇਹ ਹੋਇਆ, ਕਹਿੰਦੇ ਜੀ ਇਹ ਦੋ ਜਥੇਬੰਦੀਆਂ ਨੇ, ਇੱਕ ਪੰਧੇਰ ਇੱਕ Dallewal, ਸਮਝ ਨਹੀਂ ਪਈ ਉਹਨਾਂ ਨੂੰ। ਫਿਰ ਦੂਜਾ ਬਿਆਨ ਆ ਗਿਆ, ਜੇ ਕੋਈ ਫੈਸਲਾ ਹੋ ਗਿਆ ਅਸੀਂ ਮੰਨਣਾ ਨਹੀਂ। ਉਹ ਤੁਸੀਂ ਕੌਣ ਹੋ ਜਿਹੜੇ ਲੜ ਰਹੇ ਨੇ? ਫੈਸਲਾ ਚੰਗਾ ਕਰਨ ਮਾੜਾ ਕਰਨ, ਜੇ ਮਾੜਾ ਕਰਨਗੇ ਆਪੇ ਲੋਕ ਉਹਨਾਂ ਨੂੰ ਪੁੱਛਣਗੇ। ਤੁਸੀਂ ਕੌਣ ਹੋ? ਤੁਸੀਂ ਭਾਰਤ ਸਰਕਾਰ ਨੂੰ ਮੌਕਾ ਦੇ ਰਹੇ ਹੋ ਵੀ ਇਹਨਾਂ ਨਾਲ ਗੱਲ ਨਾ ਕਰੋ। ਹਿਸਾਬ ਕਰਨਗੇ ਲੋਕ, ਅਸਾਂ ਨਹੀਂ ਕਰਨਾ, ਇਹਨਾਂ ਲੋਕਾਂ ਨੇ ਹਿਸਾਬ ਕਰਨਾ।
ਲੋਕ ਕਰਨਗੇ ਇਨਸਾਫ, ਇਹ ਕਹਿਣਾ ਬਹਿਰੂ ਸਾਹਿਬ ਦਾ। ਪਰ ਹੁਣ ਜਿਹੜੀ ਭੀੜ ਆ ਖਨੌਰੀ ਦੇ ਬਾਰਡਰ ਤੇ ਦਿਨ ਪਰ ਦਿਨ ਵੱਧਦੀ ਜਾ ਰਹੀ ਆ। ਬਹਿਰੂ ਸਾਹਿਬ ਨੇ ਇੱਕ ਵਚਨ ਵੀ ਕਰ ਦਿੱਤਾ ਸੰਗਤਾਂ ਨਾਲ ਵੀ ਇਹ ਜਨ ਅੰਦੋਲਨ ਹੋ ਕੇ ਨਿਬੜੂਗਾ। Dallewal ਸਾਹਿਬ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦੀ ਵੀ ਪਛਾਣ ਲੋਕਾਂ ਨੂੰ ਹੋਣ ਲੱਗੀ। ਕੈਮਰਾਮੈਨ ਨੂਰ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, ਖਨੌਰੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।